ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ। ਨਾਮ ਧਿਆਏ ਸੋ ਸੁਖੀ, ਤਿਸ ਮੁਖ ਊਜਲ ਹੋਏ। ਪੂਰੇ ਗੁਰ ਤੇ ਪਾਈਐ, ਪ੍ਰਗਟ ਸਭਨੀ ਲੋਏ। ਸਾਧ ਸੰਗਤ ਕੈ ਘਰ ਵਸੈ, ਏਕੋ ਸੱਚਾ ਸੋਏ। ਮੇਰੇ ਮਨ ਹਰ ਹਰ ਨਾਮ ਧਿਆਏ, ਨਾਮ ਸਹਾਈ ਸਦਾ ਸੰਗ, ਆਗੈ ਲਏ ਛਡਾਏ। ਰਹਾਉ। ਦੁਨੀਆ ਕੀਆ ਵਡਿਆਈਆ, ਕਵਣੈ ਆਵਹਿ ਕਾਮ। ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸ ਨਿਦਾਨ।
ਹਾਂਜੀ, ਇੱਥੇ ਨਿਦਾਨ ਬੋਲਣਾ, ਨਿਧਾਨ ਨਹੀਂ ਕਹਿ ਜਾਣਾ। ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸ ਨਿਦਾਨ।
ਹਾਂਜੀ, ਇਹ ਜਾਤੋ ਬਿਨਸ ਨਿਦਾਨ ਇਹ ਦੱਦੇ ਦੇ ਨਾਲ ਹੈ ਤੇ ਆਪਾਂ ਕਈ ਵਾਰੀ ਨਿਧਾਨ ਪੜ੍ਹ ਜਾਂਦੇ ਹਾਂ। ਜੇ ਧੱਦੇ ਨਾਲ ਨਿਧਾਨ ਭਾਰਾ ਪੜਾਂਗੇ ਤੇ ਉਹਦਾ ਅਰਥ ਹੈ ਖਜ਼ਾਨਾ ਤੇ ਨਿਦਾਨ ਦਾ ਅਰਥ ਹੈ ਅੰਤ। ਤੇ ਮਹਾਰਾਜ ਦਸਵੇਂ ਪਾਤਸ਼ਾਹ ਜੀ ਦਾ ਇੱਕ ਸਵਈਆ ਪੜ੍ਹਦਿਆਂ ਵੀ ਆਪਾਂ ਬਹੁਤ ਗਲਤੀ ਕਰ ਜਾਂਦੇ ਹਾਂ। ਜਬ ਆਵ ਕੀ ਔਧ ਨਿਧਾਨ ਬਣੈ, ਉੱਥੇ ਵੀ ਧੱਦਾ ਪੜ੍ਹ ਜਾਂਦੇ, ਪਰ ਉੱਥੇ ਦੱਦੇ ਦੇ ਨਾਲ ਹੀ ਪਾਠ ਸ਼ੁੱਧ ਹੈ। ਇੱਥੇ ਵੀ ਇਸੇ ਤਰ੍ਹਾਂ ਦੇ ਨਾਲ ਹੈ। ਤੋ ਆਪਾਂ ਨਿਧਾਨ ਤੇ ਨਿਦਾਨ ਇਹਦਾ ਪੂਰਾ ਖਿਆਲ ਰੱਖਣਾ। ਜਿਵੇਂ ਇੱਥੇ ਦੱਦੇ ਦੇ ਨਾਲ ਪਾਠ ਆਪਾਂ ਦਰਸ਼ਨ ਕਰ ਰਹੇ ਹਾਂ ਤੇ ਦੱਦੇ ਦੇ ਉਚਾਰਨ ਦੇ ਨਾਲ ਹੀ ਸਾਨੂੰ ਸਰਵਣ ਕਰਾਇਆ ਗਿਆ, ਇਸੇ ਤਰ੍ਹਾਂ ਹੀ ਇਹ ਪਾਠ ਨੂੰ ਕਰਨਾ ਇਸੇ ਤਰ੍ਹਾਂ ਹੀ ਸ਼ੁੱਧ ਹੈ ਜੀ।
ਜਾ ਕੈ ਹਿਰਦੈ ਹਰ ਵਸੈ, ਸੋ ਪੂਰਾ ਪ੍ਰਧਾਨ। ਸਾਧੂ ਕੀ ਹੋ ਰੇਣੁਕਾ।
ਇਹਨੂੰ ਹੋ ਹੋ ਨਹੀਂ ਕਹਿ ਦੇਣਾ, ਜਿਸ ਤਰ੍ਹਾਂ ਉਚਾਰਿਆ ਇਸ ਤਰ੍ਹਾਂ ਬੋਲਣਾ ਹੈ। ਸਾਧੂ ਕੀ ਹੋਹ ਰੇਣੁਕਾ।
ਆਪਣਾ ਆਪ ਤਿਆਗ, ਉਪਾਵ ਸਿਆਣਪ ਸਗਲ ਛੱਡ, ਗੁਰ ਕੀ ਚਰਣੀ ਲਾਗ। ਤਿਸਹਿ ਪ੍ਰਾਪਤ ਰਤਨ ਹੋਏ, ਜਿਸ ਮਸਤਕ ਹੋਵੈ ਭਾਗ, ਤਿਸਹਿ ਪ੍ਰਾਪਤ ਭਾਈ ਹੋ।
ਹਾਂਜੀ, ਭਾਈ ਤੇ ਹੋ ਦੇ ਵਿੱਚ ਡੈਸ਼ ਦੇ ਦੇਣੀ ਹੈ, ਪਾਠ ਇਕੱਠਾ ਹੀ ਹੈ। ਭਾਈ ਹੋ ਨਹੀਂ, ਭਾਈਓ ਨਹੀਂ ਕਹਿ ਦੇਣਾ, ਭਾਈ ਹੋ।
ਤਿਸੈ ਪ੍ਰਾਪਤ ਭਾਈ ਹੋ, ਜਿਸ ਦੇਵੈ ਪ੍ਰਭ ਆਪ। ਸਤਿਗੁਰ ਕੀ ਸੇਵਾ ਸੋ ਕਰੇ, ਜਿਸ ਬਿਨਸੈ ਹਉਮੈ ਤਾਪ। ਨਾਨਕ ਕੋ ਗੁਰ ਭੇਟਿਆ।
ਇਹ ਜਿਵੇਂ ਦੋ ਕੱਕੇ ਆ ਨਾ, ਨਾਨਕ ਕਉ, ਇਹ ਦੋਵੇਂ ਸ਼ੁੱਧ ਬੋਲਨੇ ਆ। ਨਾਨਕੋ ਨਹੀਂ ਕਹਿ ਦੇਣਾ, ਨਾਨਕ ਕਉ।
ਨਾਨਕ ਕੋ ਗੁਰ ਭੇਟਿਆ, ਬਿਨਸੇ ਸਗਲ ਸੰਤਾਪ।